ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਬਹੁਤ ਹੀ ਸੋਹਣੀ ਕਲੈਕਸ਼ਨ, ਰਲੀ ਮਿਲੀ ਜਿਹੀ ਕਲੈਕਸ਼ਨ ਹੋਣਗੀ, ਸੂਟ ਬਹੁਤ ਸੋਹਣੇ ਹੋਣਗੇ, ਬਿਲਕੁਲ ਜੈਨੂਅਲ ਪ੍ਰਾਈਸ ਦੇ ਪਾਰਟੀ ਵੇਅਰ ਸੂਟ ਹੋਣਗੇ, ਠੀਕ ਹੈ ਜੀ। ਤੇ ਪਰ ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ। ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਂਦੇ ਨੇ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ, ਠੀਕ ਹੈ ਜੀ। ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੋਏਗਾ। ਤੇ ਚਲੋ ਦੇਖਦੇ ਹਾਂ ਆਹ ਪਿਆਰਾ ਜਿਹਾ ਸੂਟ। ਇਹ ਬਨਾਰਸੀ ਸੂਟ ਹੋਏਗਾ ਔਰ ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਸਿਲਕ ਦੇ ਉੱਪਰ ਆਏਗਾ, ਠੀਕ ਹੈ। ਔਰ ਇਹ ਹਮੇਸ਼ਾ ਹੀ ਟ੍ਰੈਂਡ 'ਚ ਰਹਿਣ ਵਾਲਾ ਸੂਟ ਆ। ਹੁਣ ਇਸ ਟਾਈਮ ਮੇਰੇ ਕੋਲ ਦੋ ਕਲਰ ਅਵੇਲੇਬਲ ਨੇ ਇਹਦੇ। ਇਹਦਾ ਮਹਿੰਦੀ ਕਲਰ ਵੀ ਹੈਗਾ, ਦੋ ਦੋ ਤਿੰਨ ਕਲਰ ਹੋਣੇ ਆ ਇਹਦੇ ਵਿੱਚ ਸ਼ਾਇਦ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਬਹੁਤ ਹੀ ਸੋਹਣਾ ਕਲਰ ਆ ਗਿਆ, ਮੈਰੂਨ ਕਲਰ ਆ ਗਿਆ ਤੇ ਮੈਰੂਨ ਕਲਰ ਦੀ ਸਿਲਕ ਦੀ ਬਾਟਮ ਆਏਗੀ ਤੇ ਨਾਲ ਆਏਗਾ ਦੁਪੱਟਾ, ਬਨਾਰਸੀ ਦੁਪੱਟਾ ਹੋਏਗਾ ਇਸ ਤਰ੍ਹਾਂ ਦਾ, ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ। ਜਿੰਨਾ ਟਾਈਮ ਤੁਸੀਂ ਸੂਟ ਦੇ ਨਾਲ ਯੂਜ਼ ਕਰਨਾ, ਠੀਕ ਹੈ, ਬਾਅਦ ਵਿੱਚ ਤੁਸੀਂ ਇਸ ਦਾ ਸੋਹਣਾ ਜਿਹਾ ਮਤਲਬ ਸ਼ਰਟ ਵੀ ਬਣਾ ਸਕਦੇ ਹੋ, ਜਿਹਦਾ ਕਿਸੇ ਬੱਚੇ ਦੀ ਬਣਾ ਸਕਦੇ ਹੋ, ਇੰਨਾ ਸੋਹਣਾ ਦੁਪੱਟਾ ਹੈ। ਪ੍ਰਾਈਸ ਲੱਗੇਗਾ ਇਸ ਸੂਟ ਦਾ ਪੰਦਰਾਂ ਸੌ ਪੰਜਾਹ ਰੁਪਏ। ਸੈਕਿੰਡ ਕਲਰ ਇਹਦੇ ਵਿੱਚ ਆ ਗਿਆ ਬਲੈਕ ਕਲਰ, ਠੀਕ ਹੈ ਜੀ। ਕਲਰ ਆ ਗਿਆ ਬਲੈਕ, ਬਹੁਤ ਹੀ ਸੋਹਣਾ ਜਿਹਾ ਕਲਰ ਹੈ ਇਹ ਵੀ। ਹੈਲੋ, ਹਰੇਕ ਕਲਰ ਦੀ ਨਾ ਆਪਣੀ ਆਪਣੀ ਗ੍ਰੇਸ ਹੁੰਦੀ। ਮੈਰੂਨ ਆਪਣੀ ਜਗ੍ਹਾ ਸੋਹਣਾ ਲੱਗ ਰਿਹਾ ਹੈ, ਆਪਣੀ ਜਗ੍ਹਾ ਸੋਹਣਾ ਲੱਗ ਰਿਹਾ। ਸਿਲਕ ਦੇ ਵਿੱਚ ਸਾਰਾ ਫੈਬਰਿਕ ਆਏਗਾ, ਬਾਟਮ ਦਾ ਵੀ ਇਹਦਾ ਵੀ ਲਾਈਨਿੰਗ ਲੱਗੇਗੀ। ਪਾਰਟੀ ਵੇਅਰ ਸੂਟ ਹੈ, ਪ੍ਰਾਈਸ ਪੰਦਰਾਂ ਸੌ ਪੰਜਾਹ ਹੋਏਗਾ, ਸ਼ਿਪਿੰਗ ਵਿੱਚ ਐਡ ਆ। ਨੈਕਸਟ ਆ ਗਿਆ ਜੀ ਇਹਦਾ ਮਹਿੰਦੀ ਗ੍ਰੀਨ ਕਲਰ, ਠੀਕ ਹੈ। ਬਹੁਤ ਸੋਹਣਾ ਕਲਰ ਹੈ ਵੀ, ਮਹਿੰਦੀ ਗ੍ਰੀਨ ਕਲਰ ਆ ਤੇ ਹੈਲੋ, ਠੀਕ ਹੈ, ਓਕੇ। ਤਿੰਨ ਕਲਰ ਇਹਦੇ ਵਿੱਚ ਅਵੇਲੇਬਲ ਨੇ, ਪੰਦਰਾਂ ਸੌ ਪੰਜਾਹ ਪ੍ਰਾਈਸ ਰਹੇਗਾ। ਨੈਕਸਟ ਹੈਗਾ ਆਪਣੇ ਕੋਲ ਔਰਗੈਂਜ਼ਾ ਦਾ ਗਰਲਿਸ਼ ਲੁੱਕ ਦਾ ਸੂਟ ਆ। ਹੈਲੋ ਜੀ, ਇਹਦੇ ਉੱਪਰ ਤੁਹਾਨੂੰ ਨਾ ਮਤਲਬ ਮਸ਼ੀਨ ਵਰਕ ਦੇ ਉੱਪਰ ਹੈਂਡ ਵਰਕ ਮਿਲੂਗਾ ਔਰ ਇਹਦਾ ਇੰਨਾ ਸੋਹਣਾ ਜਿਹਾ ਇਹਦਾ ਸਾਰਾ ਮਤਲਬ ਬਹੁਤ ਸੋਹਣਾ ਜਿਹਾ ਪੀਸ ਬਣਿਆ ਹੋਇਆ ਇਸ ਤਰ੍ਹਾਂ। ਇਹਦਾ ਘੇਰਾ ਵੀ ਐਵੇਂ ਹੀ ਬਣਿਆ ਹੋਇਆ, ਠੀਕ ਹੈ। ਜਿਵੇਂ ਫਰੰਟ ਆਏਗੀ ਉਵੇਂ ਇਹਦਾ ਕਾਰਨਰ ਵਗੈਰਾ ਸਾਰਾ ਕੁਝ ਕਵਰ ਹੋਇਆ, ਨੀਚੇ ਲੈਸ ਦਾ ਵੀ ਕੰਮ ਹੋਇਆ ਤੇ ਇਹਦੇ ਨਾਲ ਤੁਹਾਨੂੰ ਸਿੰਪਲ ਪਿਓਰ ਦੁਪੱਟਾ ਮਿਲੂਗਾ, ਰਿਓਨ ਦੀ ਬਾਟਮ ਮਿਲੂਗੀ। ਦਿੱਲੀ ਸਟਾਈਲ ਦਾ ਸੂਟ ਹੈ ਕੁੜੀਆਂ ਵਾਲਾ, ਠੀਕ ਹੈ। ਤੇ ਔਰਗੈਂਜ਼ਾ ਦਾ ਸੂਟ ਆਏਗਾ, ਪੰਦਰਾਂ ਸੌ ਪੰਜਾਹ ਇਹ ਸੂਟ ਦਾ ਪ੍ਰਾਈਸ ਰਹੇਗਾ, ਠੀਕ ਹੈ। ਪੰਦਰਾਂ ਸੌ ਪੰਜਾਹ ਪ੍ਰਾਈਸ ਰਹੇਗਾ ਸੂਟ ਦਾ, ਵਿਸਕੋਸ ਔਰਗੈਂਜ਼ਾ ਦਾ ਸੂਟ ਹੋਏਗਾ। ਹਲੋ ਜੀ, ਨੈਕਸਟ ਆਏਗਾ ਜੀ ਆਪਣੇ ਕੋਲ ਔਰਗੈਂਜ਼ਾ ਦੇ ਉੱਪਰ ਹੀ, ਇਹ ਵੀ ਉਹਦੇ ਨਾਲ ਰਲਦਾ ਮਿਲਦਾ ਹੀ ਫੈਬਰਿਕ ਆ, ਉਹ ਕਲਰ ਆ, ਸੌਰੀ, ਫੈਬਰਿਕ ਵੀ ਉਹਦੇ ਨਾਲ ਦਾ ਹੀ ਆ, ਔਰਗੈਂਜ਼ਾ ਦਾ ਫੈਬਰਿਕ ਆਏਗਾ। ਬਹੁਤ ਹੀ ਸੋਹਣੀ ਸੌਫਟ ਔਰਗੈਂਜ਼ਾ, ਥੋੜਾ ਕਲਰ ਉਹਦੇ ਨਾਲੋਂ ਡਾਰਕ ਹੈ। ਇਹਦੇ ਉੱਪਰ patch work with thread work ਹੋਇਆ ਹੈ, ਸਾਰਾ ਥ੍ਰੈਡ ਵਰਕ ਤੇ ਪੈਚ ਵਰਕ ਹੋਇਆ, ਬਹੁਤ ਸੋਹਣਾ ਜਿਹਾ ਫਿਨਿਸ਼ਿੰਗ ਸੋ ਗੁੱਡ ਵਾਲਾ ਕੰਮ। ਇਹਦੇ ਨਾਲ ਤੁਹਾਨੂੰ ਮਿਲੂਗੀ ਇਹ ਬਾਟਮ ਬਾਟਮ ਦੇ ਉੱਪਰ ਵਰਕ ਆਊਗਾ ਤੇ ਨਾਲ ਆਊਗਾ ਦੁਪੱਟਾ। ਦੁਪੱਟਾ ਆਊਗਾ ਜੀ, ਸੁਪਰ ਨੈਟ ਦਾ ਦੁਪੱਟਾ ਹੋਊਗਾ। ਸੁਪਰ ਨੈਟ ਦੇ ਦੁਪੱਟੇ ਦੇ ਉੱਤੇ ਵੀ ਤੁਹਾਨੂੰ ਪੈਚ ਵਰਕ ਮਿਲੂਗਾ ਇਸ ਤਰ੍ਹਾਂ, ਠੀਕ ਹੈ। ਇਹਦਾ ਸੂਟ ਦਾ ਪ੍ਰਾਈਸ ਲੱਗੇਗਾ ਜੀ ਸੋਲਾਂ ਸੌ ਪੰਜਾਹ। ਹਾਂਜੀ, ਸੋਲਾਂ ਸੌ ਪੰਜਾਹ ਸੂਟ ਦਾ ਪ੍ਰਾਈਸ ਲੱਗੇਗਾ। ਸੂਟ ਬਹੁਤ ਸੋਹਣੇ ਗਰਲਿਸ਼ ਲੁੱਕ ਦੇ ਸੂਟ ਨੇ। ਨੈਕਸਟ ਆ ਗਿਆ ਜੀ ਆਪਣੇ ਕੋਲ ਕੋਟਾ ਡੋਰੀਆ। ਹੈਲੋ, ਇਹ ਕੋਟਾ ਡੋਰੀਆ ਚ ਆ ਗਿਆ। ਡਿਜ਼ਾਈਨਿੰਗ ਸੁਪਰ ਆ। ਹੈਲੋ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਆਊਗੀ ਤੇ ਫੈਬਰਿਕ ਵੀ ਸੋ ਗੁੱਡ ਆ। ਘੇਰੇ ਤੇ ਵੀ ਇਸ ਤਰ੍ਹਾਂ ਦਾ ਕੰਮ ਮਿਲੂਗਾ ਤੁਹਾਨੂੰ, ਗਲੇ ਤੇ ਵੀ ਮਿਲੂਗਾ। ਦੁਪੱਟਾ ਵੀ ਕੋਟਾ ਡੋਰੀਆ ਦਾ ਹੀ ਮਿਲੂਗਾ। ਲਓ ਜੀ, ਠੀਕ ਹੈ, ਦੁਪੱਟਾ ਵੀ ਕੋਟਾ ਡੋਰੀਆ ਦਾ ਮਿਲੂਗਾ, ਨਾਲ ਆਊਗੀ ਸਿਲਕ ਦੀ ਬਾਟਮ, ਠੀਕ ਹੈ, ਮਸਲੀਨ ਸਿਲਕ। ਹਾਂ, ਮਸਲੀਨ ਦੀ ਬਾਟਮ ਆਊਗੀ। ਓਕੇ, ਮਸਲੀਨ ਦੀ ਬਾਟਮ ਆਏਗੀ। ਤੇਰਾਂ ਸੌ ਪੰਜਾਹ ਸੂਟ ਦਾ ਪ੍ਰਾਈਸ ਰਹੇਗਾ, ਠੀਕ ਹੈ, ਤੇਰਾਂ ਸੌ ਪੰਜਾਹ ਸੂਟ ਦਾ ਪ੍ਰਾਈਸ ਰਹੇਗਾ। ਸੂਟ ਬਹੁਤ ਹੀ ਸੋਹਣਾ, ਗੋਟਾ ਪੱਤੀ ਦਾ ਕੰਮ ਬਹੁਤ ਸੋਹਣਾ ਹੋਇਆ ਸੂਟ ਦੇ ਉੱਪਰ, ਲਾਈਟ ਗ੍ਰੀਨ ਕਲਰ ਆ। ਨੈਕਸਟ ਆ ਗਿਆ ਆਪਣੇ ਕੋਲ ਸ਼ਿਮਰ ਦੇ ਉੱਪਰ। ਹੈਲੋ ਜੀ, ਸ਼ਿਮਰ ਦੇ ਉੱਪਰ ਆ ਗਿਆ ਇਹ ਵਾਲਾ ਕਲਰ, ਠੀਕ ਹੈ ਜੀ। ਕਲਰ ਬਹੁਤ ਸੋਹਣਾ, ਵੀ ਨੈਕ ਬਣਿਆ ਹੋਇਆ ਹੈ। ਪੈਨਲ ਸਾਈਡ ਤੁਹਾਨੂੰ, ਠੀਕ ਹੈ, ਵਰਕ ਮਿਲੇਗਾ, ਘੇਰੇ ਤੇ ਵੀ ਵਰਕ ਮਿਲੇਗਾ ਔਰ ਬਹੁਤ ਸੋਹਣਾ ਨਾ ਹਲਕਾ ਫੁਲਕਾ ਜਿਹਾ ਪ੍ਰਿੰਟਡ ਜਿਹਾ ਸੂਟ ਆ। ਪੌਂਚੇ ਤੇ ਤੁਹਾਨੂੰ ਵਰਕ ਮਿਲੇਗਾ। ਚਾਕਲੇਟ ਮਸਲੀਨ ਦੀ ਬਾਟਮ ਲੱਗੀ ਹੋਏਗੀ, ਨਾਲ ਮਸਲੀਨ ਦਾ ਦੁਪੱਟਾ ਲੱਗਾ ਹੋਏਗਾ, ਠੀਕ ਹੈ। ਹਲੋ, ਮਸਲੀਨ ਦਾ ਦੁਪੱਟਾ ਇਸ ਤਰ੍ਹਾਂ ਦਾ ਔਰ ਇਹਦਾ ਪ੍ਰਾਈਸ ਤੇਰਾਂ ਸੌ ਪੰਜਾਹ ਲੱਗੇਗਾ। ਹਾਂਜੀ, ਤੇਰਾਂ ਸੌ ਪੰਜਾਹ ਸੂਟ ਦਾ ਪ੍ਰਾਈਸ ਲੱਗੇਗਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇੱਕ ਕਲਰ ਆ ਜਾਏਗਾ ਫਰੋਜ਼ੀ। ਇਹਦਾ ਮੈਂ ਤੁਹਾਨੂੰ ਦੁਪੱਟਾ ਵਗੈਰਾ ਖੋਲ ਕੇ ਦਿਖਾ ਦਿੰਨੀ ਆ। ਹੈਲੋ ਜੀ, ਠੀਕ ਹੈ, ਇਹ ਪਾਰਟੀ ਵੇਅਰ ਸੂਟ ਹੈ, ਠੀਕ ਹੈ। ਇਹਨਾਂ ਨੂੰ ਤੁਸੀਂ ਪਾਰਟੀ ਵੇਅਰ ਯੂਜ਼ ਕਰ ਸਕਦੇ ਜੇ, ਰੈਗੂਲਰ ਵੀ ਜਿੱਦਾਂ ਮਤਲਬ ਜਿਹੜਾ ਪਾਉਣਾ ਚਾਹੁੰਦਾ ਹੈ, ਇਸ ਤਰ੍ਹਾਂ ਛੋਟੇ ਮੋਟੇ ਫੰਕਸ਼ਨ ਵਗੈਰਾ ਅਟੈਂਡ ਕਰਨਾ ਚਾਹੁੰਦਾ, ਸਰਦੀਆਂ 'ਚ ਤੇ ਵੈਸੇ ਵੀ ਪੈ ਜਾਂਦੇ ਆ। ਔਰ ਕਲਰ ਕੰਬੀਨੇਸ਼ਨ ਬਹੁਤ ਸੋਹਣਾ, ਸ਼ਿਮਰ ਚਾਕਲੇਟ ਮਸਲੀਨ ਦੀ ਬਾਟਮ ਤੇ ਮਸਲੀਨ ਦੁਪੱਟਾ। ਹੈਲੋ ਜੀ, ਮਸਲੀਨ ਦੁਪੱਟਾ ਆਊਗਾ ਖੁੱਲਾ ਡੁੱਲਾ, ਲੈਸ ਲੱਗੀ ਹੋਈ ਆ ਤੇ ਇਸ ਤਰ੍ਹਾਂ ਲਾਈਨਾਂ ਵਾਲਾ ਮਸਲੀਨ ਦੁਪੱਟਾ। ਤੇਰਾਂ ਸੌ ਪੰਜਾਹ ਰਹੇਗਾ ਪ੍ਰਾਈਸ ਸੂਟ ਦਾ, ਠੀਕ ਹੈ। ਨੈਕਸਟ ਆ ਗਿਆ ਆਪਣੇ ਕੋਲ ਚਾਕਲੇਟ ਮਸਲੀਨ ਦੇ ਉੱਪਰ। ਹੈਲੋ ਜੀ, ਇਹ ਵੀ ਤੁਹਾਨੂੰ ਚਾਕਲੇਟ ਮਸਲੀਨ ਦੇ ਉੱਪਰ ਡਿਜ਼ਾਈਨ ਮਿਲੂਗਾ। ਹਲਕਾ ਫੁਲਕਾ ਕੁੜੀਆਂ ਚਿੜੀਆਂ ਵਾਲਾ ਸੂਟ ਆ ਤੇ ਇਹਦਾ ਸੂਟ ਦਾ ਪ੍ਰਾਈਸ ਲੱਗੇਗਾ ਜੀ, ਆਲੋ, ਤੇਰਾਂ ਸੌ ਪੰਜਾਹ ਰੁਪਏ, ਠੀਕ ਹੈ। ਤੇਰਾਂ ਸੌ ਪੰਜਾਹ ਸੂਟ ਦਾ ਪ੍ਰਾਈਸ ਲੱਗੇਗਾ। ਇਵੇਂ ਦਾ ਇਸ ਤਰ੍ਹਾਂ ਦਾ ਨੈਕ ਬਣਿਆ ਹੋਇਆ ਬਹੁਤ ਸੋਹਣਾ ਤੇ ਨਾਲ ਆਊਗੀ ਇਵੇਂ ਡਿਜ਼ਾਈਨਿੰਗ, ਠੀਕ ਹੈ। ਇਸ ਤਰ੍ਹਾਂ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਆਊਗੀ, ਸੀਕੁਐਂਸ ਵਰਕ ਆਏਗਾ, ਥ੍ਰੈਡ ਵਰਕ ਆਏਗਾ, ਪੌਂਚੇ ਦੇ ਉੱਪਰ ਵਰਕ ਆਏਗਾ। ਲਓ ਜੀ, ਪੌਂਚੇ ਤੇ ਵਰਕ ਮਿਲੇਗਾ, ਨਾਲ ਦੁਪੱਟਾ ਮਿਲੇਗਾ ਤੈਬੀ ਦਾ।
ਹੈਲੋ, ਤੈਬੀ ਮਸਲੀਨ ਦਾ ਦੁਪੱਟਾ ਮਿਲੇਗਾ, ਦੁਪੱਟੇ ਤੇ ਵੀ ਵਰਕ। ਤੇਰਾਂ ਸੌ ਪੰਜਾਹ ਸੂਟ ਦਾ ਪ੍ਰਾਈਸ ਰਹੇਗਾ, ਠੀਕ ਹੈ? ਤੇਰਾਂ ਸੌ ਪੰਜਾਹ ਸੂਟ ਦਾ ਪ੍ਰਾਈਸ ਰਹੇਗਾ। ਮੈਚਿੰਗ ਬਹੁਤ ਸੋਹਣੀ ਆ। ਚਾਕਲੇਟ ਮਸਲੀਨ ਮਸਲੀਨ ਦਾ ਫੈਬਰਿਕ ਆਏਗਾ, ਚਾਹੋ ਲਾਈਨਿੰਗ ਲਗਵਾਓ, ਚਾਹੇ ਨਾ ਲਗਵਾਓ। ਸਭ ਤੋਂ ਗੁੱਡ ਇਹਦੀ ਇਹ ਗੱਲ ਆ, ਤੁਸੀਂ ਲਾਈਨਿੰਗ ਤੋਂ ਬਿਨਾਂ ਵੀ ਪਾ ਸਕਦੇ। ਪੂਰਾ ਗੱਫ ਕੱਪੜਾ ਹੈ। ਲਓ ਜੀ, ਅਗਲਾ ਕਲਰ ਆ ਗਿਆ ਇਹਦੇ ਵਿੱਚ ਮੈਰੂਨ। ਮੈਰੂਨ ਦੇ ਨਾਲ ਮਿਲੇਗੀ ਤੁਹਾਨੂੰ ਪੀਚ ਕਲਰ ਦੀ ਕੰਟਰਾਸਟ ਬਾਟਮ, ਠੀਕ ਹੈ? ਤੇ ਨਾਲ ਮਿਲੇਗਾ ਪੀਚ ਕਲਰ ਦਾ ਕੰਟਰਾਸਟ ਦੁਪੱਟਾ। ਬਹੁਤ ਸੋਹਣੀ ਮੈਚਿੰਗ ਬਣੀ ਹੈ, ਸੂਟ ਵੀ ਬਹੁਤ ਸੋਹਣਾ। ਕਿਸੇ ਨੂੰ ਜਿੱਦਾਂ ਵੀ ਤੁਸੀਂ ਚਾਹੋ ਯੂਜ਼ ਕਰ ਸਕਦੇ ਹੋ। ਕਿਸੇ ਨੂੰ ਦੇਣਾ ਲੈਣਾ ਹੈ, ਵਿਆਹ 'ਚ ਕੁੜੀਆਂ ਨੇ ਪਾਣਾ ਹੈ, ਜਿਵੇਂ ਵੀ ਤੁਸੀਂ ਚਾਹੋ ਯੂਜ਼ ਕਰ ਸਕਦੇ ਹੋ। ਤੇਰਾਂ ਸੌ ਪੰਜਾਹ ਪ੍ਰਾਈਸ ਰਹੇਗਾ। ਨੈਕਸਟ ਇੱਕ ਆਈਟਮ ਤੁਹਾਨੂੰ ਦਿਖਾਉਣੀ ਆ। ਇਹ ਵੀ ਸੂਟ ਬੜਾ ਸੋਹਣਾ ਬਣਿਆ ਹੋਇਆ। ਇਹ ਜਾਮ ਕਾਟਨ ਦੇ ਉੱਪਰ ਆਏਗਾ। ਹੈਲੋ ਜੀ, ਠੀਕ ਹੈ? ਜਾਮ ਕਾਟਨ ਦੇ ਉੱਪਰ ਆਏਗਾ। ਇਸ ਤਰ੍ਹਾਂ ਇਹਦਾ ਬਣਿਆ ਹੋਇਆ ਕੁਰਤੀ ਸਟਾਈਲ। ਘੇਰੇ ਦੇ ਉੱਪਰ ਤੁਹਾਨੂੰ ਮਿਲੂਗਾ ਵਰਕ, ਠੀਕ ਹੈ? ਤੇ ਨਾਲ ਮਿਲੂਗਾ ਦੁਪੱਟਾ, ਬਹੁਤ ਪਿਆਰਾ ਜਿਹਾ ਦੁਪੱਟਾ ਮਿਲੂਗਾ। ਹੈਲੋ ਜੀ, ਓਕੇ। ਇਸ ਤਰ੍ਹਾਂ ਪਿਓਰ ਸ਼ਿਫੋਨ ਦਾ ਦੁਪੱਟਾ, ਦੁਪੱਟੇ ਦੇ ਕਿਨਾਰੇ ਤੇ ਬਹੁਤ ਸੋਹਣਾ ਵਰਕ ਹੋਇਆ ਹੈ। ਇਹ ਸੂਟ ਦਾ ਪ੍ਰਾਈਸ ਲੱਗੇਗਾ ਜੀ ਤੇਰਾਂ ਸੌ ਪੰਜਾਹ। ਹਾਂਜੀ, ਤੇਰਾਂ ਸੌ ਪੰਜਾਹ ਸੂਟ ਦਾ ਪ੍ਰਾਈਸ ਰਹੇਗਾ ਵਾਲੇ ਦਾ। ਨੈਕਸਟ ਵੀ ਸੇਮ ਕਲਰ ਆ ਗਿਆ, ਡਿਜ਼ਾਈਨ ਅਲੱਗ ਆਏਗਾ। ਚਲੋ, ਡਿਜ਼ਾਈਨ ਬਹੁਤ ਪਿਆਰਾ ਜਿਹਾ ਹੈ। ਜਾਮ ਕਾਟਨ ਇਹੋ ਜਿਹਾ ਕੱਪੜਾ ਹੈ ਕਿ ਬਾਰਾਂ ਮਹੀਨੇ ਵਿਕਦਾ ਰਹਿੰਦਾ ਹੈ ਔਰ ਇਹਨਾਂ ਦਿਨਾਂ ਦੇ ਵਿੱਚ ਇਹਦੀ ਡਿਮਾਂਡ ਤਾਂ ਵੱਧ ਜਾਂਦੀ ਕਿਉਂਕਿ ਇਹਨੂੰ ਲਾਈਨਿੰਗ ਨਹੀਂ ਲੱਗਣੀ ਹੁੰਦੀ। ਇਹਦਾ ਘੇਰਾ ਬਹੁਤ ਸੋਹਣਾ ਬਣਿਆ, ਠੀਕ ਹੈ? ਇਵੇਂ ਦਾ ਇਹਦਾ ਘੇਰਾ ਬਣਿਆ, ਖੂਬਸੂਰਤ ਜਿਹਾ। ਤੇ ਇਹ ਆ ਗਿਆ ਇਹਦੇ ਨਾਲ ਦੁਪੱਟਾ। ਦੁਪੱਟਾ ਵੀ ਬਹੁਤ ਹੀ ਪਿਆਰਾ ਜਿਹਾ ਲੱਗੂ। ਹੈਲੋ, ਕੱਟ ਵਰਕ ਵੀ ਹੋਇਆ ਹੈ, ਬੂਟੀਆਂ ਵੀ ਨੇ, ਇਧਰ ਸਾਈਡ ਤੇ ਐਵੇਂ ਵੀ ਆਊਗਾ। ਦੁਪੱਟਾ ਬਹੁਤ ਹੀ ਪਿਆਰਾ ਜਿਹਾ ਆਊਗਾ। ਤੇਰਾਂ ਸੌ ਪੰਜਾਹ ਸੂਟ ਦਾ ਪ੍ਰਾਈਸ ਰਹੂਗਾ। ਇਹ ਸਾਡੇ ਅੱਜ ਦੇ ਸੂਟ ਸੀਗੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।